Mangal 7th Son YouTube channel ਆਪਣੇ ਸਰੋਤਿਆਂ ਨੂੰ Perth ਦਾ ਉਹ ਸਥਾਨ ਦਿਖਾਲਣ ਜਾ ਰਿਹਾ ਹੈ, ਜਿੱਥੇ ਇੱਕ ਸਾਈਡ ਤੇ ਤਾਂ ਵੱਡੀਆਂ ਵੱਡੀਆਂ ਬਿਲਡਿੰਗਾਂ, ਰਸਤੇ 'ਚ ਪਾਣੀ ਔਰ ਨਾਲ ਹੀ ਪੁਰਾਣੇ ਦਰਖਤ ਔਰ ਦੂਸਰੀ ਸਾਈਡ ਤੇ ਟ੍ਰੈਫਿਕ ਹੈਵੀ ਚੱਲ ਰਹੀ ਹੈ ਔਰ ਦੇਖਣ ਨੂੰ ਬਹੁਤ ਅੱਛਾ ਵਿਊ, ਤਾਂ ਜੋ ਕਿ ਸੈਰ ਕਰਨੀ ਹੋਵੇ, ਘੁੰਮਣ ਫਿਰਨ ਲਈ ਘਰੋਂ ਨਿਕਲਣਾ ਹੋਵੇ ਬਾਹਰ, ਤਾਂ ਇੰਨੀ ਗਰਮੀ ਹੋਣ ਦੇ ਬਾਵਜੂਦ, 42-43 ਟੈਂਪਰੇਚਰ ਹੋਣ ਦੇ ਬਾਵਜੂਦ ਵੀ ਜਦੋਂ ਪਾਣੀ ਨਾਲ ਖਹਿ ਕੇ ਹਵਾ ਆਉਂਦੀ ਹੈ ਤਾਂ ਉਹ ਠੰਡੀ ਲੱਗਦੀ ਹੈ ਔਰ ਬਿਲਕੁਲ ਗਰਮੀ ਦਾ ਅਹਿਸਾਸ ਨਹੀਂ ਹੁੰਦਾ। ਬਹੁਤ ਜ਼ਿਆਦਾ ਦਰਖਤ ਨੇ ਔਰ ਕੁਦਰਤ ਨੂੰ ਇੰਨਾ ਸੰਭਾਲ ਕੇ ਰੱਖਿਆ ਹੋਇਆ ਹੈ ਕਿ ਜੇ ਕੋਈ ਸੁੱਕਾ ਦਰਖਤ ਡਿੱਗ ਪਿਆ ਤੇ ਉਹਨੂੰ ਉੱਥੇ ਹੀ ਪਿਆ ਰਹਿਣ ਦਿੰਦੇ ਨੇ। ਉਹਨੂੰ ਚੁੱਕਣ ਦੀ ਬਹੁਤ ਘੱਟ ਕੋਸ਼ਿਸ਼ ਕੀਤੀ ਜਾਂਦੀ ਹੈ। ਇੱਥੋਂ ਤੱਕ ਕਿ ਬਾਲਣ ਵਾਲੇ ਵੀ ਉਹਨੂੰ ਨਹੀਂ ਚੱਕਦੇ ਕਿ ਜਿਹੜੀ ਲੱਕੜ ਖੜ ਕੇ ਤੇ ਇਹਨੂੰ ਅੱਗ ਬਾਲਣ ਦੇ ਕੰਮ ਲੈ ਲੈਣ। ਇਹ ਨਾਲ ਦੀ ਨਾਲ ਸੈਰ ਕਰਨ ਲਈ, ਸਾਈਕਲ ਚਲਾਉਣ ਲਈ ਇੱਕ ਵੱਖਰਾ ਪਾਥ ਬਣਾਇਆ ਹੋਇਆ ਹੈ। ਜਿਸ ਵੇਲੇ ਵੀ ਕਿਸੇ ਦਾ ਟਾਈਮ ਲੱਗਦਾ ਹੈ, ਉਹ ਐਕਸਰਸਾਈਜ਼ ਕਰਨੀ ਚਾਲੂ ਕਰ ਦਿੰਦਾ ਹੈ, ਚਾਹੇ ਸਵੇਰ ਦਾ ਸਮਾਂ ਹੋਵੇ, ਦੁਪਹਿਰ ਦਾ ਹੋਵੇ, ਸ਼ਾਮ ਦਾ ਹੋਵੇ, ਉਹ ਉਸ ਟਾਈਮ ਹੀ ਆਪਣੀ ਸੈਰ ਕਰਨੀ ਚਾਲੂ ਕਰ ਦਿੰਦਾ। ਇਹਨੇ ਵੱਡੀਆਂ ਵੱਡੀਆਂ ਬਿਲਡਿੰਗਸ ਅਸਮਾਨ ਨੂੰ ਛੂੰਹਦੀਆਂ, ਜਿਹੜੀਆਂ 25-25, 30-30 ਮੰਜ਼ਲ ਉੱਚੀਆਂ ਨੇ ਔਰ ਇਸ ਰਿਵਰ ਦੇ ਦੋਨਾਂ ਸਾਈਡਾਂ ਨੂੰ ਜੋੜਨ ਵਾਲਾ ਇੱਕ ਪੁਲ ਹੈ ਤੇ ਇਸ ਪੁਲ ਦੇ ਉੱਪਰ ਦੀ ਬਹੁਤ ਹੈਵੀ ਟ੍ਰੈਫਿਕ ਅਕਸਰ ਲੰਘਦੀ ਹੈ। ਤੇ ਤੁਹਾਨੂੰ ਦੇਖ ਕੇ ਬਹੁਤ ਹੈਰਾਨੀ ਹੋਵੇਗੀ ਕਿ ਇਹ ਜਿਹੜਾ ਪੁਲ ਹੈ, ਇਹ ਬਿਲਕੁਲ ਲੱਕੜ ਦਾ ਬਣਿਆ ਹੋਇਆ ਹੈ। ਇਸ ਦੇ ਥੱਲੇ ਵੱਡੀਆਂ ਵੱਡੀਆਂ ਥੰਮੀਆਂ ਲਾ ਕੇ, ਜਿਸ ਤਰ੍ਹਾਂ ਪਿੱਲਰ ਸੀਮੈਂਟ, ਰੇਤੇ, ਬਜਰੀ ਦੇ ਤਿਆਰ ਕੀਤੇ ਜਾਂਦੇ ਨੇ, ਉੱਦਾਂ ਹੀ ਇਹ ਬਿਲਕੁਲ ਲੱਕੜਾਂ ਨੇ ਇੱਥੇ ਔਰ ਮੋਟੀਆਂ ਮੋਟੀਆਂ ਲੱਕੜਾਂ ਦੇ ਨਾਲ ਇਸ ਪੁਲ ਨੂੰ ਤਿਆਰ ਕੀਤਾ ਗਿਆ ਹੈ।
ਦੇਖੋ, ਆਹ ਬੱਲੀਆਂ ਨੇ ਲੱਕੜਾਂ ਦੀਆਂ, ਤੁਸੀਂ ਖੁਦ ਦੇਖ ਕੇ ਹੈਰਾਨ ਹੋਵੋਗੇ। ਇਹਦੇ ਉੱਪਰ ਦੀ ਬਹੁਤ ਵੱਡੀ ਟ੍ਰੈਫਿਕ ਨਿਕਲ ਰਹੀ ਹੈ। ਦੇਖ ਕੇ ਤੁਹਾਨੂੰ ਖੁਦ ਨੂੰ ਹੈਰਾਨੀ ਹੋਏਗੀ ਕਿ ਇੰਨੀ ਜ਼ਿਆਦਾ ਟ੍ਰੈਫਿਕ, ਪਰ ਹੈਗਾ ਸਾਰਾ ਪੁਲ ਲੱਕੜਾਂ ਦੇ ਉੱਪਰ ਟਿਕਿਆ ਹੋਇਆ। ਅੱਜ ਇਸ ਰਿਵਰ ਦਾ ਪਾਣੀ ਚੜ੍ਹਿਆ ਹੋਇਆ ਹੈ ਤੇ ਪੈਦਲ ਚੱਲਣ ਵਾਲੀ ਸੜਕ ਦੇ ਨਾਲ ਬਿਲਕੁਲ ਟੱਚ ਕਰ ਰਿਹਾ ਹੈ, ਹਵਾ ਦੇ ਨਾਲ ਉੱਪਰ ਚੜ੍ਹ ਰਿਹਾ ਹੈ। ਇਹ ਸਾਈਡ ਹੈ, ਇਸ ਸਾਈਡ ਤੋਂ ਮਿੱਟੀ ਨੂੰ ਖੁਰਨ ਤੋਂ ਬਚਾਉਣ ਦੇ ਲਈ ਵੱਡੇ ਵੱਡੇ ਪੱਥਰ ਰੱਖੇ ਹੋਏ ਨੇ, ਤਾਂ ਜੋ ਕਿ ਪਾਣੀ ਦੀ ਛੱਲ ਵੱਜਣ ਤੋਂ ਬਾਅਦ ਇਹ ਮਿੱਟੀ ਖੁਰ ਕੇ ਰਿਵਰ ਦੇ ਵਿੱਚ ਨਾ ਚਲੀ ਜਾਵੇ। ਦੇਖਿਆ ਜਾਵੇ ਤੇ ਇਸੇ ਪੁਲ ਦੇ ਉੱਪਰ ਦੀ ਕਿੰਨੀ ਜ਼ਿਆਦਾ ਟ੍ਰੈਫਿਕ ਚੱਲ ਰਹੀ ਹੈ। ਇਹ ਉਹ ਪੁਲ ਹੈ ਜਿਹੜਾ ਲੱਕੜ ਦਾ ਹੈ ਔਰ ਹੈਵੀ ਟ੍ਰੈਫਿਕ ਹੈ ਇਸ ਪੁਲ ਦੇ ਉੱਪਰ ਦੀ ਚੱਲਦੀ। ਝਾੜੀਆਂ ਨੇ, ਦਰਖਤ ਨੇ। ਜਿਹੜਾ ਇਹ ਘਾਹ ਬਰਸਾਤ ਦੇ ਦਿਨਾਂ ਦੇ ਵਿੱਚ ਬਹੁਤ ਹਰਾ ਹੁੰਦਾ ਹੈ, ਪੂਰੀ ਗਰੀਨਰੀ ਗਰੀਨਰੀ ਹੀ ਚਾਰ ਚੁਫੇਰੇ ਹੁੰਦੀ ਹੈ, ਪਰ ਗਰਮੀ ਦਾ ਮੌਸਮ ਹੋਣ ਕਰਕੇ, ਮੀਂਹ ਨਾ ਪੈਣ ਕਰਕੇ ਤੇ ਘਾਹ ਵੀ ਸੁੱਕ ਚੁੱਕਾ ਹੈ। ਇਹ ਹਾਲ ਰਿਵਰ ਦੇ, ਸਮੁੰਦਰ ਦੇ ਨੇੜੇ ਦਾ ਹੈ ਤੇ ਜੇ ਆਸਟ੍ਰੇਲੀਆ ਦੇ ਵਿਚਲੇ ਸੈਂਟਰ ਦੇ ਏਰੀਏ 'ਚ ਚਲੇ ਜਾਓ ਤੇ ਤੁਹਾਨੂੰ ਉੱਥੇ ਕੁਝ ਵੀ ਨਹੀਂ ਮਿਲੇਗਾ, ਸਿਰਫ ਮਾਰੂਥਲ ਦੀ ਤਰ੍ਹਾਂ ਮਿੱਟੀ ਮਿਲੇਗੀ। ਜੇ ਦੇਖਿਆ ਜਾਵੇ ਤਾਂ ਘਾਹ ਇਸ ਵੇਲੇ ਬਿਲਕੁਲ ਸੁੱਕਿਆ ਹੋਇਆ ਹੈ, ਪੀਲੇ ਰੰਗ ਦਾ। ਸ਼ਾਮ ਦੇ ਟਾਈਮ ਕੰਮਾਂ ਕਾਰਾਂ ਦਾ ਛੁੱਟੀ ਦਾ ਟਾਈਮ ਹੋ ਗਿਆ ਤੇ ਆਪਣੇ ਆਪਣੇ ਸਾਈਕਲਾਂ ਤੇ ਕੰਮ ਕਰਕੇ ਕਈ ਵਾਪਸ ਆ ਰਹੇ ਨੇ, ਕਈ ਵੈਸੇ ਸਾਈਕਲਿੰਗ ਕਰ ਰਹੇ ਨੇ।
ਦਰਖਤਾਂ ਦੇ ਵਿੱਚ ਦੀ ਸੜਕ ਬਹੁਤ ਵਧੀਆ ਬਣਾਈ ਹੋਈ ਹੈ ਤੁਰ ਕੇ ਜਾਣ ਦੇ ਲਈ ਜਾਂ ਫਿਰ ਸਾਈਕਲਾਂ ਤੇ ਆਉਣ ਜਾਣ ਲਈ। ਔਰ ਬਿਲਕੁਲ ਹੀ ਨਾਲ ਕਾਫੀ ਵੱਡਾ ਹਾਈਵੇ ਹੈ, ਜਿਹਦੀ ਸਪੀਡ 100 ਕਿਲੋਮੀਟਰ ਪ੍ਰਤੀ ਘੰਟੇ ਦੇ ਹਿਸਾਬ ਨਾਲ ਹੈ। ਬਿਲਕੁਲ ਸਿਟੀ ਦੇ ਨਾਲ ਕਿਸ ਤਰ੍ਹਾਂ ਜੰਗਲ ਵਾਂਗੂ ਵੱਡੇ ਵੱਡੇ ਦਰਖਤ ਨੇ। ਔਰ ਇਹ ਸੁੱਕ ਗਿਆ ਇੱਕ ਦਰਖਤ। ਇਹ ਝਾੜੀਆਂ ਜਿਹੜੀਆਂ ਦੁਬਾਰਾ ਕੌਂਸਲ ਵੱਲੋਂ ਲਗਾਈਆਂ ਗਈਆਂ ਨੇ, ਉਹ ਹਰੀਆਂ ਹੋ ਰਹੀਆਂ, ਜਿਹੜੀਆਂ ਕਿ ਏਰੀਏ ਦੀ ਸ਼ੋਭਾ ਨੂੰ ਵਧਾਉਂਦੀਆਂ ਨੇ। ਜਿਉਂ-ਜਿਉਂ ਅੱਗੇ ਵਧੀ ਜਾਵਾਂਗੇ ਤਾਂ ਇਹ ਸਾਈਡ ਇੱਕ ਐਪਲ ਕ੍ਰਾਸ ਨਾਂ ਦਾ ਸਬਰਬ ਹੈ, ਜਿੱਥੇ ਕਿ ਇਸ ਰਿਵਰ ਦੇ ਨਾਲ ਲੋਕਾਂ ਨੇ ਆਪਣੀਆਂ ਪਰਸਨਲ ਬੋਟਸ ਲੈ ਕੇ ਰੱਖੀਆਂ ਹੋਈਆਂ ਨੇ, ਕਰੂਜ਼ ਰੱਖੇ ਹੋਏ ਨੇ, ਫੈਰੀਜ਼ ਵਗੈਰਾ ਰੱਖੀਆਂ ਨੇ ਤੇ ਉਹਨਾਂ ਦਾ ਅੱਡਾ ਵੀ ਇਸ ਪਾਣੀ ਦੇ ਵਿੱਚ ਹੀ ਹੈ। ਕੁਝ ਲੋਕ ਉੱਥੇ ਆਪਣੀ ਬੋਟਸ ਨੂੰ ਖੜ੍ਹੀਆਂ ਕਰਨ ਦੇ ਲਈ ਕਿਰਾਇਆ ਦਿੰਦੇ ਨੇ ਤੇ ਕੁਝ ਅਮੀਰ ਲੋਕਾਂ ਨੇ ਉਹ ਪਾਰਕਿੰਗ ਆਪਣੀ ਹੀ ਖਰੀਦ ਕੇ ਰੱਖੀ ਹੋਈ ਹੈ, ਤਾਂ ਜੋ ਕਿ ਉਹਨਾਂ ਦੀ ਬੋਟ ਉੱਥੇ ਖੜ੍ਹੀ ਕੀਤੀ ਜਾ ਸਕੇ। ਜੇਕਰ ਇੱਥੋਂ ਜ਼ੂਮ ਕਰਕੇ ਦੇਖਿਆ ਜਾਵੇ ਤੇ ਤੁਹਾਨੂੰ ਬਕਾਇਦਾ ਪਾਰਕਿੰਗ ਤੇ ਖੜ੍ਹੀ ਕੀਤੀਆਂ ਹੋਈਆਂ ਇੰਜਨ ਬੋਟਸ ਦਿਖਾਈ ਦੇ ਦੇਣਗੀਆਂ ਕਿ ਕਾਫੀ ਵੱਡੀ ਗਿਣਤੀ ਦੇ ਵਿੱਚ ਖੜ੍ਹੀਆਂ ਨੇ। ਵੱਡੀਆਂ, ਛੋਟੀਆਂ। ਜੇ ਇਸ ਪੁਆਇੰਟ ਤੇ ਦੇਖਿਆ ਜਾਵੇ ਤੇ ਇੱਕ ਪਾਸੇ ਪਾਣੀ ਹੈ, ਵਿੱਚ ਰਸਤਾ ਹੈ, ਨਾਲ ਟ੍ਰੈਫਿਕ ਚੱਲ ਰਹੀ ਹੈ ਤੇ ਨਾਲ ਦੀ ਨਾਲ ਟ੍ਰੇਨ ਚੱਲ ਰਹੀ ਹੈ ਤੇ ਦੋ ਤਿੰਨ ਚੀਜ਼ਾਂ ਇੱਥੋਂ ਇਕੱਠੀਆਂ ਚੱਲ ਰਹੀਆਂ ਨੇ। ਇੱਧਰ ਪਾਣੀ ਹੈ, ਹੈ ਨਾ ਹੈਰਾਨੀ ਕਰਨ ਵਾਲੀਆਂ ਚੀਜ਼ਾਂ, ਜਿਹਨੂੰ ਦੇਖ ਕੇ ਤੁਸੀਂ ਖੁਦ ਆਪ ਹੈਰਾਨ ਹੋਵੋਗੇ ਕਿ ਕਿੰਨਾ ਟ੍ਰੈਫਿਕ ਦਾ ਮੇਨਟੇਨ ਕੀਤਾ ਹੋਇਆ ਹੈ ਔਰ ਬਿਲਕੁਲ 100 ਦੀ ਸਪੀਡ ਤੇ ਟ੍ਰੈਫਿਕ ਚੱਲ ਰਹੀ ਹੈ। ਅਦਭੁਤ ਨਜ਼ਾਰੇ ਨੇ। ਪਾਣੀ, ਪੈਦਲ ਚੱਲਣ ਲਈ ਥਾਂ, ਹੈਵੀ ਟ੍ਰੈਫਿਕ ਤੇ ਨਾਲ ਹੀ ਉਸ ਦੇ ਟ੍ਰੇਨ ਦੇ ਲਈ ਸੈਂਟਰ 'ਚ ਟ੍ਰੇਨ ਚੱਲਦੀ ਹੈ ਤੇ ਦੋਨਾਂ ਸਾਈਡਾਂ ਤੋਂ ਅਪ ਡਾਊਨ ਟ੍ਰੈਫਿਕ ਚੱਲ ਰਹੀ ਹੈ। ਸੈਰ ਕਰਨ ਵਾਲਿਆਂ ਲਈ ਇੱਕ ਬਹੁਤ ਹੀ ਅੱਛਾ ਔਰ ਵਧੀਆ ਵਿਊ ਹੈ। ਔਰ 100 ਦੀ ਸਪੀਡ ਤੇ ਇਸ ਸੜਕ ਦੇ ਉੱਪਰ ਟ੍ਰੈਫਿਕ ਜਾ ਸਕਦੀ ਹੈ। ਉੱਪਰ ਲਿਖਿਆ ਹੋਇਆ ਹੈ ਕਿ 100 ਕਿਲੋਮੀਟਰ ਪ੍ਰਤੀ ਘੰਟੇ ਦੀ ਸਪੀਡ ਨਾਲ ਇਸ ਹਾਈਵੇ ਤੋਂ ਦੀ ਟ੍ਰੈਫਿਕ ਜਾ ਸਕਦੀ ਹੈ। ਇਸ ਵੇਲੇ ਸੂਰਜ ਛਿਪ ਰਿਹਾ ਹੈ ਤੇ ਬਹੁਤ ਅੱਛਾ ਵਿਊ ਛਿਪਦੇ ਹੋਏ ਸੂਰਜ ਦਾ ਦਿਖਾਈ ਦੇ ਰਿਹਾ ਹੈ। ਥੋੜ੍ਹੇ ਹੀ ਚਿਰ ਦੇ ਵਿੱਚ ਇਹ ਸਾਰੇ ਲਾਈਟਾਂ ਜਗ ਜਾਣਗੀਆਂ ਤੇ ਇੱਕ ਮਨਮੋਹਕ ਦ੍ਰਿਸ਼ ਦੇਖਣ ਨੂੰ ਮਿਲੇਗਾ। ਇੱਥੇ ਕੁ ਜਾਣ ਕੇ ਜਿਹੜਾ ਵਿਊ ਬਣਦਾ ਹੈ, ਬਿਲਕੁਲ ਇਸ ਪਾਥ ਜਿਹੜਾ ਕਿ ਪੈਦਲ ਚੱਲਣ ਲਈ ਜਾਂ ਸਾਈਕਲ ਤੇ ਲੰਘਣ ਲਈ ਹੈ, ਉਹਦੇ ਨਾਲ ਪਾਣੀ ਟੱਚ ਕਰ ਰਿਹਾ ਔਰ 100 ਕਿਲੋਮੀਟਰ ਦੀ ਸਪੀਡ ਤੇ ਵਹੀਕਲ ਜਾ ਰਹੇ ਨੇ। ਜੇ ਕਿਸੇ ਪੈਦਲ ਜਾਣ ਵਾਲੇ ਨੇ ਜਾਂ ਸਾਈਕਲ ਤੇ ਜਾਣ ਵਾਲੇ ਨੇ ਇਹ ਮੇਨ ਹਾਈਵੇ ਨੂੰ ਕ੍ਰਾਸ ਕਰਕੇ ਦੂਜੇ ਬੰਨੇ ਜਾਣਾ ਹੋਵੇ ਤਾਂ ਉਹਦੇ ਲਈ ਆਹ ਇੱਕ ਪੁਲ ਹੈ, ਜਿਹਦੇ ਉੱਪਰ ਚੜ੍ਹ ਕੇ, ਜਿਸ ਤਰ੍ਹਾਂ ਕਿ ਆ ਜਾ ਰਹੇ ਨੇ ਸਾਈਕਲ ਨੂੰ ਲੈ ਕੇ, ਇਹ ਉੱਪਰ ਦੀ ਲੰਘ ਕੇ ਤੇ ਪੁਲ ਨੂੰ ਕ੍ਰਾਸ ਕਰਨਾ ਹੈ। ਇੰਨੀ ਇੱਥੇ ਹੈਵੀ ਟ੍ਰੈਫਿਕ ਹੁੰਦੀ ਹੈ, ਸਪੀਡ ਇੰਨੀ ਜ਼ਿਆਦਾ ਕਿ ਤੁਸੀਂ ਤੁਰ ਕੇ ਕ੍ਰਾਸ ਨਹੀਂ ਕਰ ਸਕਦੇ ਤੇ ਸੇਫਟੀ ਦਾ ਇੰਨਾ ਧਿਆਨ ਰੱਖਿਆ ਗਿਆ ਹੈ ਕਿ ਇਹ ਜਾਲੀ ਲਾਈ ਹੋਈ ਹੈ ਦੋਨਾਂ ਸਾਈਡਾਂ ਤੇ ਸੜਕ ਤੇ, ਵੀ ਕੋਈ ਕੁੱਤਾ, ਬਿੱਲਾ, ਜਾਨਵਰ ਜਾਂ ਹੋਰ ਕੋਈ ਗਲਤੀ ਨਾਲ ਵੀ ਇਸ ਸੜਕ ਤੇ ਨਾ ਆ ਜਾਵੇ। ਜੇ ਕੋਈ ਆ ਜਾਂਦਾ, ਉਹਦਾ ਬਚਾਅ ਹੈ ਨਹੀਂ। ਬਕਾਇਦਾ ਪੁਖਤਾ ਪ੍ਰਬੰਧ ਕੀਤੇ ਹੋਏ ਨੇ।
Mangal 7th Son YouTube channel ਦੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਕਿ ਆਪਣੇ ਸਰੋਤਿਆਂ ਨੂੰ ਕੁਝ ਅਜਿਹੀਆਂ ਚੀਜ਼ਾਂ ਦਿਖਾਈਆਂ ਜਾਣ ਜਿਹੜੀਆਂ ਉਹਨਾਂ ਨੇ ਕਦੀ ਨਹੀਂ ਦੇਖੀਆਂ ਜਾਂ ਇੱਥੇ ਆਣ ਕੇ ਦੇਖ ਨਹੀਂ ਸਕਦੇ, ਤੇ ਉਹ ਇਸ ਵੀਡੀਓ ਦੇ ਰਾਹੀਂ ਦੇਖ ਕੇ ਆਪਣੀ ਜਾਣਕਾਰੀ 'ਚ ਵਾਧਾ ਕਰ ਸਕਦੇ ਨੇ। ਉਮੀਦ ਹੈ ਕਿ Mangal 7th Son YouTube channel ਦੇ ਸਰੋਤੇ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਉਹਨਾਂ ਦੇ ਗਿਆਨ ਵਿੱਚ ਕਾਫੀ ਵਾਧਾ ਹੋਵੇਗਾ ਤੇ ਕੋਸ਼ਿਸ਼ ਕਰਾਂਗੇ ਕਿ ਨੈਕਸਟ ਵੀਡੀਓ ਦੇ ਵਿੱਚ ਤੁਹਾਨੂੰ ਹੋਰ ਕੋਈ ਨਵੀਂ ਚੀਜ਼ ਦਿਖਾਈ ਜਾਵੇ। ਲਾਈਟਾਂ ਜਗ ਚੁੱਕੀਆਂ ਨੇ, ਦਿਨ ਛਿਪਣ ਦੇ ਨੇੜੇ ਆ ਗਿਆ ਔਰ ਗੱਡੀਆਂ ਆਪਣੀਆਂ ਲਾਈਟਾਂ ਜਗਾ ਕੇ ਆਪਣੀ ਪੂਰੀ ਸਪੀਡ ਦੇ ਵਿੱਚ ਚੱਲ ਰਹੀਆਂ ਨੇ ਔਰ ਸਾਹਮਣੇ ਬਿਲਕੁਲ ਸਿਟੀ ਦਿਖਾਈ ਦੇ ਰਿਹਾ ਹੈ।